ਨਵਾਂ ਹੀ ਟਰੈਕਟਰ ਇਹ ਮੰਨੋ ਜੀ। 19 ਮਾਡਲ ਆਈਪੀਟੀਓ ਵਾਲਾ, 19 ਮਾਡਲ ਹੈ ਜੀ।
855 ਬਾਈ, 19 ਮਾਡਲ ਆ ਬਾਈ ਇਹ? ਠੀਕ ਆ ਬਾਈ।
19 ਮਾਡਲ ਹੈ, ਜਮਾਂ ਨਵਾਂ ਟਰੈਕਟਰ ਹੈ ਜੀ, ਆਈਪੀਟੀਓ ਵਾਲਾ, 14 ਦੇ ਟਾਇਰਾਂ 'ਚ ਹੈ ਜੀ। ਕਈ ਬੰਦੇ 14 ਦੇ ਟਾਇਰਾਂ ਦੀ ਜ਼ਿਆਦਾ ਡਿਮਾਂਡ ਕਰਦੇ ਆ।
ਠੀਕ ਆ ਵੀ, 14 ਟਾਇਰਾਂ ਵਾਲਾ ਹੈ।
ਹਾਂ, ਨਾਲ ਦੇ ਟਾਇਰ ਇਹਦੇ ਬੰਦਿਆਂ ਨੇ, ਨਾਲ ਦੇ ਟਾਇਰ ਸਭ ਕੁਝ ਨਾਲ ਦਾ, 90 ਪੈਸੇ ਕੰਡੀਸ਼ਨ ਦਾ ਟਰੈਕਟਰ ਮੰਨ ਕੇ ਚੱਲੋ, ਦਿਖਾ ਦੇ ਸਾਰਾ।
ਠੀਕ ਹੈ ਜੀ।
ਸਾਰਾ 1200 ਘੰਟਾ ਚੱਲਿਆ ਹੋਇਆ ਇਹ।
ਲਓ ਵੀ ਬਾਈ ਕਹਿੰਦਾ ਟਰੈਕਟਰ ਦੀ ਵੈਲੀ ਪਹਿਲਾਂ ਵੀ ਵੇਖੋ, ਲੁੱਕ ਵੇਖੋ। ਬਾਈ ਕੋਲੇ ਜਿੰਨੇ ਵੀ ਟਰੈਕਟਰ ਮੈਂ ਵੇਖੇ, ਉਹਦੇ ਬਾਅਦ ਤਿੰਨ ਚਾਰ ਦਿਖਾਏ ਆ, ਫੁੱਲ ਸਾਫ ਆ। ਟਾਇਰ ਵੇਖੋ ਵੀ ਨਾਲ, ਇਹ ਨਹੀਂ ਜਾ ਕੇ ਤੁਹਾਨੂੰ ਕੁਝ ਕਰਾਉਣਾ ਪਊਗਾ ਇੱਕ ਹਿਸਾਬ ਦਾ ਜਿਸ ਪਾਉਣ ਦੀ ਲੋੜ ਆ ਬਾਈ।
ਇੱਕ ਨਟ ਵੀ ਨਹੀਂ ਪਾਉਣ ਦੀ ਲੋੜ ਆਪਣੇ ਕੋਲ ਜਾ ਕੇ ਟਰੈਕਟਰ ਯਾਰ, ਐ ਸ਼ੌਕ ਨਾਲ ਭਾਵੇਂ ਅਗਲਾ ਉੱਤੇ ਲੱਖ ਰੁਪਈਆ ਲਾ ਦੇ।
ਲੱਖ ਰੁਪਈਆ ਲਾ ਦੇ ਬਾਈ। ਬਾਈ ਇੱਕ ਤੇ ਬਾਈ ਦੀ ਇੱਕ ਬਹੁਤ ਹੀ ਚੀਜ਼ ਮੈਨੂੰ ਵਧੀਆ ਲੱਗੀ, ਕੋਈ ਕਹਿੰਦਾ ਹਰ ਇੱਕ ਚੀਜ਼ ਨਾਲ ਦੇਣੀ ਆ, ਬਾਈ ਦਾ ਮੈਂ ਡਿੱਕ ਵੀ ਨਹੀਂ ਲਾਉਂਦਾ, ਜੇ ਕੋਈ ਡਿੱਕ ਲੱਗਿਆ ਲੱਗ ਗਿਆ ਤੇ ਨਾਲ ਹੀ ਦੇ ਦੇਣਾ ਬਾਈ।
ਹਾਂ, ਨਾ ਨਾ, ਕਦੇ ਨਟ ਵੀ ਨਹੀਂ ਲਾਉਂਦੇ ਜੀ।
ਤੇ ਕਈ ਵਾਰੀ ਮੁੰਡਿਆਂ ਨੂੰ ਸ਼ੌਂਕ ਹੁੰਦਾ ਤਾਂ ਅਗਲੇ ਦਾ 20-25 ਹਜ਼ਾਰ ਖੜੇ ਪੈਰ ਬਚ ਜਾਂਦਾ ਬਾਈ। ਡਿੱਕ ਤਾਂ ਹਰ ਇੱਕ ਬੰਦਾ ਜਿਵੇਂ ਲਵਾਉਂਦਾ ਹੀ ਲਵਾਉਂਦਾ ਬਾਈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਨਵਾਂ ਟਰੈਕਟਰ ਹੈ ਜੀ।
ਇਹਦੀ ਬਾਈ ਕੀ ਡਿਮਾਂਡ ਚੱਲ ਰਹੀ ਆ?
ਇਹਦੀ 6.25 ਲੱਖ ਰੁਪਈਆ ਜੀ। ਉਹਦੀ ਆਪਾਂ ਡਿਮਾਂਡ ਦੱਸਤੀ ਨਹੀਂ ਦੱਸੀ ਮੇਰੇ ਹਿਸਾਬ ਨਾਲ।
ਸਵਾ ਹਾਂਜੀ ਹਾਂਜੀ, ਨਹੀਂ, 60 55 ਦੀ ਰਹਿ ਗਈ ਬਾਈ।
ਹਾਂ, 60 55 ਦੀ 5,45,000, 17 ਮਾਡਲ ਹੈ ਜੀ, T20 ਝੋਟੇ ਗੇਅਰ ਵਾਲਾ ਟੌਪ ਵਾਲਾ ਮਾਡਲ ਹੈ ਜੀ।
ਠੀਕ ਹੈ, ਟੌਪ ਵਾਲਾ ਮਾਡਲ ਹੈ ਜੀ।
ਹਾਂਜੀ, ਇਹਦੀ 6,25,000 ਰੁਪਈਆ ਜੀ।
ਠੀਕ ਹੈ ਜੀ। ਤੇ ਇਹਦੀ ਬਈ 6 ਲੱਖ 25।
ਜਮਾਂ ਨਵਾਂ ਟਰੈਕਟਰ ਹੈ ਜੀ। ਜੋ ਭਾਵੇਂ ਆਪਣੇ ਤੋਂ ਬੰਦੇ ਨਾ ਹੁਣ ਬਾਈ ਖੋਸੇ ਬਾਹਰ ਵੀ ਮੰਗਾਏ ਟਰੈਕਟਰ, ਮੁੰਡੇ ਬੈਠੇ ਇਟਲੀ 'ਚ, ਓਮਕਾਰ ਆ ਮੁੰਡਾ ਅਮਰੀਕਾ 'ਚ ਬੈਠੇ ਆ, ਹੋਰ ਵੀ ਮੁੰਡੇ ਇੱਧਰ ਪੱਧਰੀ ਕਲਾਂ ਦੇ ਲੈ ਕੇ, ਉਹਦਾ ਭਰਾ ਵੀ ਬਾਹਰ ਸੀਗਾ ਫੋਰਨ ਦੇ ਵਿੱਚ, ਤੇ ਕਾਫੀ ਬੰਦੇ ਟਰੈਕਟਰ ਆਪਣੇ ਕੋਲੋਂ ਬਾਹਰ ਦੇ ਜੁੜੇ ਹੋਏ।
ਅੱਛਾ, ਠੀਕ ਹੈ ਜੀ।
ਅੱਗੇ ਇੱਕ ਸਰਪੰਚ ਸੀਗੇ, ਮੱਜੋ ਮਾਜਰਾ ਪਿੰਡ ਹੈ ਜੀ, ਮੌਜੋ ਮਾਜਰਾ ਨਵੇਂ ਸ਼ਹਿਰ ਕੋਲੇ, ਬਿਨਾਂ ਵੇਖੇ ਬੰਦੇ ਨੇ ਟਰੈਕਟਰ ਲਏ ਆਪਣੇ ਤੋਂ, ਬਿਨਾਂ ਵੇਖੇ।
ਠੀਕ ਹੈ, ਠੀਕ ਹੈ ਜੀ। ਬਿਨਾਂ ਵੇਖੇ।
ਆਪਾਂ ਵੇਖੋ ਰੱਬ ਨੂੰ ਜਾਣ ਦੇਣੀ, ਝੂਠ ਮਾਰ ਕੇ ਤਾਂ ਬਿਨਾਂ ਵੇਖੇ ਲਏ ਆ ਤੇ ਬਿਨਾਂ ਵੇਖੇ ਪੈਸੇ ਪਾਏ ਬੰਦੇ ਨੇ ਸਾਰੇ ਸਾਰੇ।
ਠੀਕ ਹੈ, ਠੀਕ ਹੈ ਜੀ।
ਹੁਣ ਬੰਦੇ ਅੰਬਾਲੇ ਦੀ ਪਾਰਟੀ ਅੱਗੇ ਆਪਣੇ 56 30 ਲਗਾਈ 22 ਮਾਡਲ, ਬਿਨਾਂ ਵੇਖੀ ਉਹਨਾਂ ਨੇ ਪੈਸੇ ਪਾ ਕੇ 16.25 ਲੱਖ ਰੁਪਈਆ ਆਪਾਂ ਨੂੰ।
ਹਾਂਜੀ ਹਾਂਜੀ,
ਬਾਅਦ ਚ ਟਰੈਕਟਰ ਅਸੀਂ ਉਦੋਂ ਲੋਕਡਾਊਨ ਦਾ ਸੀਗਾ, ਉੱਥੇ ਬਾਰਡਰ ਤੇ ਲੰਘਦਾ ਨਹੀਂ ਸੀ, ਹਰਿਆਣੇ ਚੋਂ ਆਏ, ਹਰਿਆਣੇ 'ਚ ਹੀ ਗਿਆ ਅੰਬਾਲੇ 'ਚ।
ਠੀਕ ਹੈ ਜੀ।
ਅਸੀਂ ਕਿਹਾ ਯਾਰ ਟਰੈਕਟਰ ਲੈ ਜਾਓ, ਅਸੀਂ ਕੁਛ ਵਾਟ ਭੇਜ ਦਿੰਦੇ ਹਾਂ।
ਹਾਂਜੀ,
ਉਹ ਕਹਿੰਦੇ ਭਾਜੀ ਸਾਨੂੰ ਯਕੀਨ ਆ, ਅਸੀਂ ਤੁਹਾਡੇ ਨਾਲ ਜੁੜੇ ਹੋਏ ਆ ਕਾਫੀ ਚਿਰ ਤੋਂ, ਅੱਜ ਤੋਂ ਨਹੀਂ, ਤੇ ਤੁਸੀਂ ਵੀ ਸਾਨੂੰ ਯਕੀਨ ਵੀ।
ਵੀ ਗੱਲ ਨਹੀਂ ਬੜੀ ਬਈ, ਵਿਸ਼ਵਾਸ ਬਣ ਗਿਆ ਜਿਵੇਂ ਕਹਿ ਦਈਏ।
ਇੱਕ ਇਹ ਵੇਖੋ ਅੱਜ ਕੱਲ੍ਹ 16 ਰੁਪਈਏ ਨਹੀਂ ਕੋਈ ਦਿੰਦਾ, ਕਿੱਥੇ 16.25 ਲੱਖ ਰੁਪਈਏ ਅਗਲੇ ਨੇ ਖਾਤੇ 'ਚ ਪਾ ਕੇ ਸਾਨੂੰ 1.5 ਮਹੀਨੇ ਬਾਅਦ ਟਰੈਕਟਰ ਲਗਾਏ, ਉਹ ਵੀ ਅਸੀਂ ਫੋਨ ਉਹਨਾਂ ਨੂੰ ਰੋਜ਼ ਕਰਕੇ ਵੀ ਇਦਾਂ ਦੇ ਬੰਦੇ ਜੁੜੇ ਹੋਏ ਆ, ਬੰਦੇ ਨੂੰ ਵਿਸ਼ਵਾਸ ਆ, ਆਪਾਂ ਵਿਸ਼ਵਾਸਘਾਤ ਨਹੀਂ ਕਰਨਾ, ਕਮਾਈ ਕਰਨੀ ਹੈ, ਜਾਇਜ਼ ਕਰਨੀ ਹੈ, ਚੀਜ਼ ਨਹੀਂ ਮਾੜੀ ਦੇਣੀ।
16 ਰੁਪਏ ਨਹੀਂ ਦੱਸੋ। ਠੀਕ ਹੈ ਜੀ। ਉਹ ਵੀ ਤੁਸੀਂ ਤੁਹਾਨੂੰ ਫਿਕਰ ਹੋ ਗਿਆ ਉਲਟਾ। ਠੀਕ ਹੈ ਜੀ।
ਇਹ ਆਪਣਾ ਅਸੂਲ ਹੈ ਵੀ ਪਹਿਲੇ ਦਿਨੋਂ ਨਾ ਤਾਂ ਚੀਜ਼ ਮਾੜੀ ਹੋਊਗੀ ਆਪਣੇ ਕੋਲੇ ਤੇ ਨਾ ਹੀ ਮਾੜੀ ਰੱਖਣੀ ਹੈ।
ਬਸ ਚੀਜ਼ ਨਹੀਂ ਮਾੜੀ ਦੇਣੀ। ਠੀਕ ਆ ਬਾਈ। ਠੀਕ ਹੈ ਜੀ। ਵੀ ਜੋ ਵੀ ਦੱਸ ਕੇ ਦੇਣਾ ਜੀ, ਵੀ ਉਹ ਨਹੀਂ ਕਰਨਾ ਤੇ।
ਜੋ ਚੀਜ਼ ਦੱਸ ਕੇ ਦੇਵਾਂਗੇ ਯਾਰ, ਉਹ ਨਹੀਂ ਕੰਮ, ਭਾਵੇਂ ਬਿਨਾਂ ਵੇਖੇ ਮੰਗਾ ਲੇ ਬੰਦਾ। ਹੁਣ ਫੌਰਨ ਕਈ ਬੰਦੇ ਬਿਨਾਂ ਵੇਖੇ ਟਰੈਕਟਰ, ਹੁਣ ਸਾਰੇ ਫੌਰਨ ਮੁੰਡਾ ਇਟਲੀ ਵਾਲਾ ਓਮਕਾਰ ਦੇ ਟਰੈਕਟਰ ਲੈ ਗਿਆ ਆਪਣੇ ਤੋਂ।
ਠੀਕ ਆ, ਠੀਕ ਹੈ ਜੀ।
ਪਹਿਲਾਂ 56 20 ਲਿਖੀ ਆ ਉਹਦੇ ਨਾਲ ਦਾ 4x4, ਫਿਰ 36 30 ਲਿਖਿਆ 21 ਮਾਡਲ, ਫਿਰ 855 ਦੋ ਇਕੱਠੇ ਲਿਖਿਆ, 36 30 ਤੇ 855 ਦੋਨੇ 22 22 ਮਾਡਲ, ਜਮਾਂ ਨਵੇਂ ਟਰੈਕਟਰ ਦਿੱਤੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਵੀ ਉਹ ਗੱਲ ਆ ਵੀ ਅਗਲਾ ਉਹਨੇ ਹੁਣ ਉੱਥੇ ਚਲਾਏ ਵੀ ਉਹਨੇ, ਚਲਾ ਕੇ ਉਹ ਖੁਸ਼ ਹੋ ਗਏ, ਸੰਤੁਸ਼ਟ ਹੋ ਗਏ, ਫਿਰ ਉਹਨੇ ਕਹਾ ਵੀ ਵੀਡੀਓ ਵੀ ਪਾਈਆਂ, ਕਹਿੰਦਾ ਭਾਜੀ ਯਾਰ ਅਸੀਂ ਤਾਂ ਮੰਨ ਗਏ ਟਰੈਕਟਰ ਵਾਕਈ ਬਹੁਤ ਚੰਗੇ ਨਿਕਲੇ ਵੀ ਤੁਹਾਡੇ ਜਿਹੜੇ ਪਹਿਲਾਂ ਟਰੈਕਟਰ ਉਹਨੇ 17 ਕਲਟੀਵੇਟਰ ਨੇ ਚਲਾਇਆ 2 ਵੀਲ ਲਾ ਕੇ ਗੇਅਰ, ਫਿਰ ਉਹ ਕਹਿੰਦਾ ਯਾਰ ਪਤਾ ਹੀ ਨਹੀਂ ਲੱਗਦਾ, 4 ਵੀਲ ਲਾਉਣ ਦੀ ਲੋੜ ਹੀ ਨਹੀਂ, ਵੀ ਇਦਾਂ ਦੇ ਆਪਾਂ ਟਰੈਕਟਰ ਵਧੀਆ ਦਿੰਨੇ ਆ ਜੀ।
ਵੇਲੋ ਵਿਸ਼ਵਾਸ ਬਣ ਗਿਆ ਜਿਵੇਂ। ਠੀਕ ਹੈ ਜੀ। ਠੀਕ ਹੈ। ਬਾਕੀ ਚੰਗੇ ਨੇ। ਠੀਕ ਹੈ ਜੀ। ਠੀਕ ਹੈ ਜੀ। ਮੈਂ ਗੱਲ ਬੜੀ ਹੈਪੀ ਕਸਟਮਰ ਕਰਤਾ ਆਪਾਂ ਗੱਲ।
ਹਾਂ, ਹੈਪੀ ਹੈਪੀ ਆਪਾਂ ਤਾਂ ਕਹਿੰਦੇ ਗਾਹਕ ਖੁਸ਼ ਤੇ ਰੱਬ ਖੁਸ਼ ਹੈ ਯਾਰ।
ਹਾਂਜੀ, ਗਾਹਕ ਖੁਸ਼, ਸਹੀ ਹੈਗਾ, ਸਹੀ ਗੱਲ।
ਕਿਉਂ ਜੱਟ ਦੀ ਕਮਾਈ ਬਹੁਤ ਔਖੀ ਬਈ, ਬਈ ਯਾਰ ਸੱਪਾਂ ਨਹੀਂ ਸਿਰਾਂ ਸਾਰਾ ਦਿਨ ਮਿੱਧਦੇ ਫਿਰਦੇ ਯਾਰ, ਵੀ ਅਗਲੇ ਨੂੰ ਨਹੀਂ ਠੱਗੇ ਧੋਖਾ ਜੱਟ ਤੋਂ ਮੰਨ ਲਓ ਅੱਜ 10,000 ਵੱਧ ਲਾਇਆ ਸੀ, ਇਹੀ ਆਣੇ ਆ ਜੱਟਾਂ ਨੂੰ ਵੀ, ਭੈਣ ਭਰਾਵਾਂ ਨੂੰ ਵੀ, ਵੀ 10, 20, 50 ਹਜ਼ਾਰ ਪਿੱਛੇ ਵੀ ਮਾੜੀ ਚੀਜ਼ ਨਾ ਲਓ।
ਕਮਾਈ ਹੁੰਦੀ ਹੈ, ਸਹੀ ਗੱਲ ਹੈ। ਕਮਾਈ ਤਾਂ ਹਾਂ, ਸਹੀ ਗੱਲ ਆ ਬਈ। ਅਗਲਾ ਮਾੜੀ ਚੀਜ਼ ਨਾ।
ਮਾਰਕੀਟ 'ਚ ਇਹ ਨਹੀਂ ਕਹਿੰਦੇ ਵੀ ਅਸੀਂ ਆਨੇ ਵੀ ਅਸੀਂ ਰੇਟ ਸਾਰਿਆਂ ਨੂੰ ਜਾਇਜ਼ ਦਿੰਦੇ ਆ।
ਠੀਕ ਹੈ।
ਮਾਰਕੀਟ 'ਚ ਮਿਲ ਜਾਂਦਾ, ਮਾਰਕੀਟ 'ਚ ਬਹੁਤ ਕੁਝ ਮਿਲ ਜਾਂਦਾ।
ਬਹੁਤ ਕੁਝ ਮਿਲ ਜਾਂਦਾ।
ਕੂੜੇ ਦਾ ਉਹੀ 22 ਮਾਡਲ ਦਾ ਰੇਟ ਤੁਹਾਨੂੰ 7 ਲੱਖ ਦਾ ਹੀ ਮਿਲ ਜੂਗਾ।
ਠੀਕ ਹੈ ਜੀ।
ਉਹੀ 22 ਮਾਡਲ 8 ਲੱਖ ਦਾ ਵੀ ਹੈ। ਵੀ ਕੰਡੀਸ਼ਨ ਤੇ ਡਿਪੈਂਡ ਹੈ ਚੀਜ਼।
ਹਾਂ ਜੀ, ਸਹੀ ਗੱਲ। ਕੰਡੀਸ਼ਨ ਦੇ ਵਿੱਚ, ਸਹੀ ਗੱਲ।
ਜੇ ਹੁਣ ਆਪਾਂ ਮਾੜਾ ਟਰੈਕਟਰ ਲੈ ਲਾਂਗੇ, ਫਿਰ ਉਹ ਮਿਸਤਰੀਆਂ ਕੋਲੇ ਹੱਥ ਕਾਲੇ ਬਾਈ ਆ।
ਸਹੀ ਗੱਲ ਹੈ ਜੀ।
ਕੀ ਫਾਇਦਾ ਉਹ ਗੱਲਾਂ ਦਾ? ਅਸੀਂ ਤਾਂ ਇਹੀ ਆਨੇ ਆ ਵੀ ਵੇਖ ਕੇ, ਪਰਖ ਕੇ, ਚੰਗੀ ਤਰ੍ਹਾਂ ਚੀਜ਼ ਚੈੱਕ ਕਰਕੇ ਫਿਰ ਲਓ।
ਵੀ ਯਾਰ ਤਸੱਲੀ ਕਰ ਲਓ।
ਤਸੱਲੀ ਕਰ ਲਓ, ਫਿਰ ਵੀ ਸਾਡੀ ਗਾਰੰਟੀ ਹੈ।
ਠੀਕ ਹੈ ਜੀ, ਠੀਕ ਹੈ।
ਜੇ ਤਸੱਲੀ ਕਰੋਗੇ ਫਿਰ ਵੀ ਗਾਰੰਟੀ, ਅਸੀਂ ਬੈਠੇ ਹਾਂ।
ਬਸ ਠੀਕ ਆ ਬਾਈ।
ਹਾਂ, ਇਹ ਨਹੀਂ ਕੰਮ ਹੋਊਗਾ।
ਤੇ ਬਾਈ ਅਗਲਾ ਟਰੈਕਟਰ 969 ਬਾਈ।
ਹੈਗਾ ਜੀ 969। ਹੈ, ਬਹੁਤ ਘੱਟ ਮਿਲਦਾ ਜੀ, 22 ਮਾਡਲ ਹੈ, 22 ਚ ਹੀ ਬੰਦ ਹੋ ਗਏ ਇਹ।
ਇਹ ਵੀ ਅੱਛਾ, CRD ਆ ਗਿਆ।
CRD ਆ ਗਿਆ। CRD ਆ ਗਏ ਹੁਣ ਟਰੈਕਟਰ ਜਿੰਨੇ ਵੀ ਖੜੇ ਆ ਨਾ Khosa ਸਾਹਿਬ, ਇਹ ਸਾਰੇ CRD ਆ ਗਏ।
ਅੱਛਾ, ਹਾਂ, ਮਤਲਬ ਪਹਿਲੇ ਤਾਂ ਮੈਂ ਵੇਖ ਲਏ ਸੀ।
ਸਾਰੇ ਇਹ CRD ਤੋਂ ਬਿਨਾਂ ਹੈ।
CRD ਤੋਂ ਬਿਨਾਂ।
ਤੋਂ ਬਿਨਾਂ CRD ਆ ਗਿਆ, ਇਹ 22 ਮਾਡਲ ਹੈ।
ਠੀਕ ਹੈ ਜੀ।
ਜਮਾਂ ਨਵਾਂ ਹੈ, ਸ਼ੌਕ ਨਾਲ 700 ਘੰਟਾ ਚੱਲੇ।
ਠੀਕ ਆ ਬਾਈ।
ਟਾਇਰ ਵੀ ਬੰਦੇ ਨੇ ਵੱਡੇ ਪਵਾਏ ਵੇ ਆ 916 ਦੇ।
ਹਾਂ, ਠੀਕ ਹੈ ਯਾਰ, ਦੇਖੋ ਟਾਇਰ ਬਾਈ ਪਵਾਏ ਪੂਰੇ।
ਸ਼ੌਕ ਨਾਲ ਪਵਾਏ 916 ਦੇ, ਉਹ ਨੰਬਰ ਵੀ ਵਿਖਾ ਦਿਓ ਉਧਰ।
ਠੀਕ ਹੈ ਜੀ।
ਆਹ ਟਾਇਰ ਵੀ ਮਗਰਲੇ ਵੀ 17 ਨੰਬਰ ਪਾਏ ਵੇ ਆ। 17 9 28 ਦੇ, 16 9 30 ਦੇ ਆਉਂਦੇ ਆ ਇਹਦੇ।
ਹਾਂਜੀ।
17 9 28 ਦੇ ਪਵਾ ਦੇ ਸ਼ੌਕ ਨਾਲ BKT ਦੇ, ਜਮਾਂ ਨਵੇਂ ਆ, ਦੇਖ ਲਓ। ਇਹ ਹੁਣੇ ਪਵਾਇਆ, ਅਸੀਂ ਜਿੱਦਾਂ ਗਏ ਆ ਗਾਹਕ ਤੋਂ ਲੈਣ ਨਾ।
BKT ਦੇ ਟਾਇਰ ਆ ਬਾਈ। ਠੀਕ ਹੈ ਜੀ।
ਉਹਨੇ ਕੀ ਕਰਿਆ ਬੰਦੇ ਨੇ, ਆਪਾਂ ਸੱਚਾਈ ਹੈ, ਭਾਵੇਂ ਮਾਲਕ ਨੂੰ ਫੋਨ ਕਰ ਲੈਣ, ਹਰਿਆਣੇ ਦੀ ਪਾਰਟੀ ਆ।
ਠੀਕ ਹੈ ਜੀ।
ਉਹ ਬੰਦੇ ਨੇ ਕੋਲੇ 7-8 ਕਿੱਲੇ ਵਾਹਣ ਸੀ ਤੇ 10-15 ਠੇਕੇ ਤੇ ਲੈਂਦਾ ਸੀ। ਕਹਿੰਦਾ ਸਰਦਾਰ ਜੀ, ਸਾਡੇ ਠੇਕਾ ਹੋ ਗਿਆ 80,000 ਰੁਪਈਆ।
ਠੀਕ ਹੈ। 80,000 ਰੁਪਏ।
ਵੀ ਐਡੇ ਵੱਡੇ ਟਰੈਕਟਰ ਨਾਲ ਮੈਂ 20-22 ਕਿੱਲੇ ਵਾਹਣ ਵਾਹਿਆ।
ਠੀਕ ਹੈ ਜੀ।
ਸਾਲ ਡੂਢ ਸਾਲ ਹੀ ਵਾਹਿਆ, ਮੰਨ ਲਓ 22 ਚ ਲਿਆ ਉਹਨੇ ਟਰੈਕਟਰ।
ਹਾਂਜੀ ਹਾਂਜੀ ਹਾਂਜੀ।
ਤੇ 22 ਦੇ ਵੀ ਮੈਨੂੰ ਲੱਗਦਾ 7ਵੇਂ 8ਵੇਂ ਮਹੀਨੇ ਟਰੈਕਟਰ ਹੈ।
ਠੀਕ ਹੈ, 22 ਦੇ 8ਵੇਂ ਮਹੀਨੇ ਦਾ। ਠੀਕ ਹੈ।
ਉਹ ਕਹਿੰਦਾ ਬਾਈ ਮੈਂ ਇਹਦੇ ਨਾਲ ਆਹ ਕੰਮ ਲਿਆ, ਹੋਰ ਕੋਈ ਕੰਮ ਨਹੀਂ ਲਿਆ ਬਾਈ।
ਠੀਕ ਹੈ ਜੀ।
ਅਸੀਂ ਹੁਣ ਵਾਹਣ ਛੱਡਤਾ, ਆਪਦੇ 7-8 ਕਿੱਲੇ ਵਾਹਣ ਵਾਹੁਣੀ ਹੈ, ਮੈਂ ਛੋਟਾ ਟਰੈਕਟਰ ਲੈਣਾ ਹੈ। ਕੋਈ ਸੈਕਿੰਡ ਹੈਂਡ ਲੈ ਲੂੰਗਾ ਵੀ ਇੰਨੇ ਪੈਸੇ ਨਾਲ ਠੱਲ ਕੇ ਮੈਨੂੰ ਕੀ ਫਾਇਦਾ ਵੀ ਐਵੇਂ ਵਿਆਜ ਪਈ ਜਾਂਦਾ, ਕਹਿੰਦਾ ਬਾਈ।
ਸਹੀ ਗੱਲ ਹੈ। ਬਾਕੀ ਜਮਾਂ ਬਈ ਨਵਾਂ ਪਿਆ ਟਰੈਕਟਰ।
ਬਿਲਕੁਲ ਨਵਾਂ ਸ਼ੋਰੂਮ ਬ੍ਰਾਂਡ ਨਿਊ ਟਰੈਕਟਰ ਮਿਲੂਗਾ ਯਾਰ, ਉਹਦਾ ਕੁਆਲਿਟੀ ਨਹੀਂ ਤਾਂ ਆਪਾਂ ਕੰਪਰੋਮਾਈਜ਼ ਕਰਦੇ ਰੁਪਈਆ ਨਾ ਹੋ ਸਕਦਾ ਵੀ ਅਸੀਂ ਦੋ ਕੋਈ 10,000 20,000 ਗਾਹਕ ਨੂੰ ਆਖੇ ਬਾਜ਼ਾਰ ਤੋਂ ਮਹਿੰਗਾ ਟਰੈਕਟਰ ਤੁਹਾਡਾ।
ਕਰਦੇ ਨਹੀਂ ਨਾ ਬਾਈ, ਸਹੀ ਗੱਲ ਹੈ ਵੀ। ਠੀਕ ਹੈ ਜੀ।
ਤੇ ਜਦੋਂ ਚੀਜ਼ ਨਵੀਂ ਮਿਲ ਜਾਣੀ ਹੈ ਯਾਰ।
ਸਹੀ ਗੱਲ ਹੈ, ਗੱਲ ਨਿਬੜੀ।
ਜੱਟ ਨੇ ਕਿਹੜਾ ਵਪਾਰ ਕਰਨਾ ਹੁੰਦਾ, ਜੱਟ ਨੂੰ ਇਹ ਆ ਵੀ 10 ਸਾਲ ਚੱਲੇ।
ਇੱਕ ਹਿਸਾਬ ਦਾ ਚੱਲੇ, ਬੇਫਿਕਰੀ ਹੋ ਜੇ।
ਹਾਂ, ਤੇ ਉਹਨੇ ਕਿਹੜਾ ਵਪਾਰ ਕਰਨਾ ਹੈ? ਨੰਬਰ ਇਹ ਆ ਵੀ ਇਹ ਪੈਸੇ ਘਟਦੇ ਵੀ ਨਹੀਂ ਟਰੈਕਟਰ ਬਾਈ।
ਸਹੀ ਗੱਲ, ਨਹੀਂ ਕਰਦੇ।
ਇਹ ਨਹੀਂ ਘਟਦੇ, ਇਹ ਸਿਉਣਾ ਜੀ, ਜਿਹਨੂੰ ਪਤਾ ਹੈ ਉਹ ਲੈਂਦਾ ਜੀ ਇਹਨਾਂ ਨੂੰ।
ਸਿਉਣਾ, ਸਹੀ ਗੱਲ। ਬਸ ਜਿਹਨੂੰ ਪਤਾ, ਸਹੀ ਗੱਲ, ਕੁਆਲਿਟੀ।
ਬਿਲਕੁਲ ਨਵਾਂ ਟਰੈਕਟਰ ਹੈ, 22 ਦੇ ਲਾਸਟ ਵਾਲਾ ਮਾਡਲ ਹੈ ਜੀ, ਜਮਾਂ ਨਵੇਂ। ਹੁਣ ਟਾਇਰ ਅਗਲਾ ਕਹਿੰਦਾ ਘੱਟੋ ਘੱਟ ਦੇ 70 80 80 85 ਹਜ਼ਾਰ ਦੇ ਟਾਇਰ ਹੀ ਹੈ।
ਟਾਇਰ ਹੀ ਹੈ ਜੀ, ਇੱਕ ਪਾਉਂਦਾ ਅਗਲਾ 20
ਚਾਰੇ ਦੇ ਅਗਲੇ ਜੀ, ਮੈਨੂੰ ਲੱਗਦਾ ਪਿਛਲੇ ਜ਼ਿਆਦੇ ਹੋਣਗੇ ਜੀ।
ਜ਼ਿਆਦੇ ਹੋਣਗੇ, ਮੈਂ ਤਾਂ ਲੱਖ ਨੂੰ ਹੱਥ ਵੱਜੂਗਾ ਤਾਂ ਸਹੀ ਗੱਲ ਹੈ ਜੀ।
ਬਿਲਕੁਲ ਨਵਾਂ ਟਰੈਕਟਰ
ਤੇ ਬਾਈ ਜੀ ਕੀ ਡਿਮਾਂਡ ਹੈ ਜੀ?
ਇਹਦੀ 8.25 ਲੱਖ ਰੁਪਈਆ ਡਿਮਾਂਡ।
8.25 ਲੱਖ ਰੁਪਈਆ।
22 ਮਾਡਲ ਹੈ ਜੀ।
ਦੇਖੋ ਵੀ ਬਾਕੀ ਜਿਹੜਾ ਵੀ ਕੋਈ ਵੀ ਦਿੱਕਤ ਹੋਵੇ, ਮੰਨ ਕੇ ਇਹ ਨਹੀਂਗਾ ਵੀ ਮਤਲਬ ਲੋਨ ਕਰਾਉਣਾ, ਉਹ ਵੀ ਹੋ ਜਾਊਗਾ, ਕਾਗਜ਼ ਵੀ ਹੋਏ ਨੇ ਸਰ।
ਲੋਨ ਵੀ ਹੋ ਜੂ ਸਰ, ਕੋਈ ਚੱਕਰ ਨਹੀਂ ਜੀ, ਜਿਹੜਾ ਵੀ ਮਰਜ਼ੀ ਬੰਦੇ ਦੇ ਸਿਬਲ ਕਾਗਜ਼ ਸਹੀ ਚਾਹੀਦੇ ਬਸ।
ਬਾਕੀ ਇੱਕ ਚੀਜ਼ ਗੱਲ ਅਲੱਗ ਹੁੰਦੀ, ਇੱਕ ਮੰਡੀ ਚੋਂ ਚੀਜ਼ ਲੈਣੀ, ਇੱਕ ਬਾਈ ਦੇ ਘਰੋਂ ਲੈਣੀ। ਬਾਈ ਕਿਹੜਾ ਗੱਲ ਆ, ਬਾਈ ਘਰੇ ਆ, ਮੰਨ ਕੇ ਚੀਜ਼ ਸ਼ੋਰੂਮ ਆ, ਕਿਉਂਕਿ ਬਾਈ 10 5 5 10 ਹਜ਼ਾਰ ਪਿੱਛੇ ਥੋੜਾ ਕਰੂਗਾ, ਇੱਕ ਗੱਲ ਆ ਬਾਈ, ਨਾਰਮਲ ਗੱਲ ਆ ਬਾਈ।
ਘਰੇ, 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 ਘਰੇ। ਨਹੀਂ ਨਹੀਂ, ਸਹੀ ਹੈ ਜੀ।
ਹਨਾ, ਘਰ ਦੀ ਗੱਲ ਆ ਬਾਈ।
ਘਰੇ ਬੈਠੇ ਆ ਜੀ, ਘਰ ਦੀ ਗੱਲ ਆ, ਉਹਦੀ ਕੋਈ ਗੱਲ ਨਹੀਂ ਗੀ।
ਕੋਈ ਆਪਾਂ ਅਸੀਂ ਤਾਂ ਆਪ ਮਿਹਨਤ ਕਰਦੇ ਹਾਂ, ਟਰੈਕਟਰ ਤੇਰੇ ਸਾਹਮਣੇ ਆਪ ਧੋਈ ਜਾਂਦੇ ਹਾਂ ਅਸੀਂ ਤਾਂ।
ਸਹੀ ਗੱਲ ਆ, ਆਪ ਧੋਈ ਜਾਂਦੇ।
ਕੋਈ ਬੰਦਾ ਨਹੀਂ ਰੱਖਿਆ, ਅਸੀਂ ਤਾਂ ਆਪ ਮਿਹਨਤ ਕਰਨ ਵਾਲੇ ਬੰਦੇ ਆ।
ਠੀਕ ਹੈ ਜੀ।
ਕੋਈ ਅਸੀਂ ਫਾਲਤੂ ਕਮਾਈ ਨਹੀਂ ਕਰਦੇ। ਕੋਈ ਸਾਡਾ ਇਹ ਨਹੀਂ ਗੱਲ ਵੀ ਤੁਹਾਡੇ ਨਾਲ ਧੱਕਾ ਹੋਊਗਾ ਕਿਸੇ ਗੱਲੋਂ ਵੀ।
ਤੇ ਬਾਈ ਜੀ, ਆਹ ਟਰੈਕਟਰ 5620 2 ਵੀਲ।
5620 2 ਵੀਲ। 2021 ਦੇ ਮਾਰਕੇ ਤੇ 22 ਦੀ ਆਰਸੀ ਹੈ ਜੀ।
22 ਦੀ ਆਰਸੀ ਆ ਤੇ 21 ਦੇ ਉਹ ਮਾਰ
ਕੇ। ਨਾਲ ਦਾ ਜੀ, ਇਹ ਵੀ 850, 900 ਘੰਟਾ ਚੱਲਿਆ ਮੇਰੇ ਹਿਸਾਬ ਨਾਲ।
ਇਹ ਵੀ ਬਾਈ ਵੇਖੋ, ਹੁੱਡ ਨਾਲ ਆ, ਡੈਕ ਵਾਲਾ ਬਾਕਸ ਨਾਲ ਆ, ਸਾਰਾ ਕੁਝ।
ਲੱਗੇ ਉਹਦੇ ਬੰਦੇ ਨੇ ਨਾ ਡੈਕ ਧੱਕੇ ਨਾਲ ਵੀਰ ਕੇ ਕੱਢ ਲਿਆ ਸਾਡੇ ਤੋਂ।
ਅੱਛਾ, ਬਾਅਦ ਚ ਕੱਢ ਲਿਆ।
ਸਪੀਕਰ ਨਾ ਉਵੇਂ ਲੱਗੇ ਹੋਏ ਆ, ਮੈਂ ਤੁਹਾਨੂੰ ਦਿਖਾਉਣਾ ਅਜੇ। ਸਪੀਕਰ ਸਪੂਕਰ ਸਾਰੇ ਕੁਛ ਉਵੇਂ ਲੱਗੇ।
ਆ ਸਪੀਕਰ ਸਪੂਕਰ ਲੱਗਿਆ ਬਾਈ।
ਡੱਕ ਵੀ ਧੱਕੇ ਨਾਲ ਸਾਡੇ ਨੂੰ ਪਹਿਲਾਂ ਜਾਣ ਤੋਂ ਕੱਢ ਲੈਣੀ, ਅਸੀਂ ਕੱਢਣ ਨਹੀਂ ਦਿੱਤਾ ਸਮਾਨ, ਭਾਵੇਂ ਸਾਨੂੰ 2-4 ਹਜ਼ਾਰ ਦੇਣਾ ਪਵੇ ਅਗਲੇ ਬਿਲਕੁਲ ਓਕੇ, ਸੀਟ ਵਾਲਾ ਪੰਨਾ ਤੱਕ ਨਹੀਂ ਅਜੇ, ਉਹ ਵੇਖ ਲਓ, ਓਕੇ ਸਟਿੱਕਰ ਉਵੇਂ ਲੱਗੇ ਹੋਏ ਆ।
ਦੇਣਾ ਪਵੇ ਨਾਲ ਹੀ, ਸਹੀ ਗੱਲ। ਦੇਖੋ ਬਈ, ਕਿਆ ਸੀਟ ਵਾਲਾ ਪੰਨਾ ਵੇਖੋ ਬਈ, ਬਾਕੀ ਮੈਟਿੰਗ ਮੂਟਿੰਗ ਵੀ ਪੂਰੀ ਆ ਮੰਨ ਗਾ।
ਬਿਲਕੁਲ ਨਵਾਂ ਟਰੈਕਟਰ ਹੈ ਯਾਰ।
ਸਹੀ ਗੱਲ, ਦੇਖੋ ਵੀ ਜਮਾਂ ਸਾਫ ਪਿਆ ਵੀ।
985 ਘੰਟੇ ਚੱਲਿਆ ਜੀ।
985 ਘੰਟੇ ਬਾਈ ਇਹਨਾਂ ਚੱਲਿਆ ਬਾਈ।
ਹਾਂ, ਬਿਲਕੁਲ ਨਵਾਂ ਟਰੈਕਟਰ ਹੈ ਯਾਰ।
ਟੇਪ ਮਰਗਾੜਾਂ ਤੇ ਟੇਪ ਹੋਈ ਵੀ ਬਾਈ, ਕੋਈ ਮੰਨ ਕੇ ਸ਼ੌਂਕ ਨਾਲ ਟਰੈਕਟਰ ਵਾਲਾ ਬਾਈ।
ਸ਼ੌਕ ਨਾਲ ਟਰੈਕਟਰ ਰੱਖਿਆ ਜੀ। ਅਜੇ ਮਰਗਾੜਾਂ ਦੇ ਅੰਦਰ ਵੀ ਨਾ ਓਕੇ ਅੱਕੇ ਵਾਲੇ ਉਵੇਂ ਸਟਿੱਕਰ ਪਏ ਆ Khosa ਸਾਹਿਬ।
ਸਟਿੱਕਰ ਵੀ ਸਹੀ ਆ ਇਧਰਲੇ ਪਾਸੇ ਬਾਈ।
ਹੈ, ਇੱਧਰ ਵੀ ਪਏ ਆ, ਇੱਧਰ ਵੀ।
ਠੀਕ ਆ ਵੀ, ਇੱਧਰ ਹੀ ਪਏ ਆ ਬਈ, ਸਹੀ ਹੈ ਤੁਹਾਡਾ।
ਬਿਲਕੁਲ ਓਕੇ ਟਰੈਕਟਰ ਹੈ ਯਾਰ, ਕੋਈ ਉਹ ਜਿਹਾ ਆਪਾਂ ਟਰੈਕਟਰ ਲੈਂਦੇ ਹੀ ਨਹੀਂ ਯਾਰ।
ਬਈ ਜਿੰਨੇ ਵੀ ਟਰੈਕਟਰ ਦਿਖਾਏ ਦੇਖੋ, ਸਿਰਫ ਆਪਾਂ ਜਿਵੇਂ ਏਜੰਸੀ ਚੋਂ ਲੈ ਲਿਆ ਉਹ ਜੀ ਚੀਜ਼ ਦਿਖਾਈ ਆ ਬਾਈ ਕਹਿੰਦਾ।
ਉਹੀ ਚੀਜ਼ ਮਿਲੂਗੀ ਜੀ।
ਠੀਕ ਆ, ਤੇ ਬਾਈ ਇਹਦੀ ਕੀ ਡਿਮਾਂਡ ਆ ਵੀਰ?
9 ਲੱਖ ਤੇ 65,000 ਰੁਪਏ ਦਾ ਜੀ।
9,65,000 ਰੁਪਏ।
ਬਿਲਕੁਲ ਨਵਾਂ, ਇਹ ਵੀ ਬੰਦ ਹੋ ਚੁੱਕੇ ਆ ਨਾ।
ਹਾਂ, ਇਹ ਵੀ CRD ਹੈ।
ਪਿੱਛੋਂ ਨਾ ਥੋੜੇ ਜਿਹੇ ਮਹਿੰਗੇ ਮਿਲਦੇ ਆ Khosa ਸਾਹਿਬ।
ਠੀਕ ਹੈ ਜੀ।
ਜਿਹੜੇ ਟਰੈਕਟਰ ਇਹ ਬੰਦ ਹੋ ਗਏ ਨਾ, ਗਾਹਕ ਨੂੰ ਵੀ ਪਤਾ ਹੈ ਵੀ ਟਰੈਕਟਰ ਇਹ ਬੰਦ ਹੋ ਚੁੱਕੇ ਆ। ਬੰਦ ਹੋਣੇ ਕਰਕੇ ਗਾਹਕ ਵੀ ਪੈਸੇ ਜ਼ਿਆਦਾ ਮੰਗਦਾ ਹੈ।
ਉਹਦੇ ਨਾਲ ਸਹੀ ਗੱਲ ਹੈ।
ਫਿਰ ਉਸ ਹਿਸਾਬ ਨਾਲ ਸਾਨੂੰ ਲੈਣਾ ਪੈਂਦਾ। ਸਾਡੇ ਤੋਂ ਗਾਹਕ ਡਿਮਾਂਡ ਕਰਦਾ।
ਗਾਹਕ ਕਰਦਾ।
ਸਾਨੂੰ ਰੱਖਣੀ ਪੈਂਦੀ ਹੈ ਹਰ ਇੱਕ ਚੀਜ਼ ਜੀ।
ਕਿਉਂਕਿ ਜਿਵੇਂ ਆਪਣਾ ਹਜੇ CRD ਨੂੰ ਮੰਗਦੇ ਹੀ ਨਹੀਂ ਗੇ ਜੀ।
ਹਾਂ, CRD ਨਹੀਂ, CRD ਪਤਾ ਕੀ ਗੱਲ ਹੈ, ਟਰੈਕਟਰ CRD ਜ਼ਿਮੀਂਦਾਰ ਦੇ ਹੱਕ ਨੂੰ ਮੈਂ ਤਾਂ ਨਹੀਂ ਮੰਨਦਾ ਵੀ ਸਹੀ ਹੈ।
ਠੀਕ ਹੈ ਜੀ।
ਬਾਕੀ ਅੱਡੋ ਅੱਡੀ ਆਪਦੀ ਸੋਚ ਹੈ ਜੀ।